ਚੱਲ ਥੱਲੇ ਭੱਜ ਆ ਫਿਰ, ਹੁਣ ਅਸੀਂ ਨੂਰਾਂ ਨੂੰ ਛੱਡਣਾ। ਤੇ ਕਿ ਮੇਰੇ ਹੁੰਦੇ ਅੰਬਰ ਕਿਵੇਂ ਤਾਂਹ ਚੜ੍ਹ ਜੇ, ਮੇਰੇ ਵਾਲੀ ਗੱਦੀ ਇਹ ਕੋਈ ਵੀ ਨਹੀਂ ਲੈ ਸਕਦਾ, ਹਨਾ? ਹਾਂ, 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 ਆ ਜਾ, ਆ ਜਾ, ਆ ਜਾ। ਪਹਿਲਾਂ ਨੂਰਾਂ ਨਹੀਂ ਖਹਿੜਾ ਛੱਡਦੀ ਹੁੰਦੀ ਸੀ, ਹੁਣ ਇੱਕ ਹੋਰ ਆ ਗਈ, ਅੰਬਰ ਆ ਗਈ ਆ ਹੁਣ, ਹੈਂ? ਪੈਰ ਤੇ ਨਾ ਚੜ੍ਹ ਜੇ, ਖੁਰੀ ਵੀ ਲੱਗੀ ਇਹਦੇ। ਨੂਰਾ ਭਾਵੇਂ ਜੈਲਸੀ ਕਰਦੀ ਹੋਵੇਗੀ, ਉਹਨੂੰ ਕਾਹਤੋਂ ਛੱਡਿਆ, ਮੈਂ ਅੰਦਰ ਤੁਰੀ ਫਿਰਦੀ ਆ। ਹਾਂ। ਹਾਂ, ਖੜ ਗਈ ਉਹ। ਕੀ ਮੰਗਦੀ ਐ? ਚੱਲ ਥੱਲੇ ਭੱਜ ਆ ਫਿਰ, ਹੁਣ ਅਸੀਂ ਨੂਰਾਂ ਨੂੰ ਛੱਡਣਾ। ਹੈਂ ਅੰਬਰ, ਚੱਲ ਥੱਲੇ ਭੱਜ ਜਾ। ਥੱਲੇ ਚੱਲ ਜਾ, ਹੁਣ ਨੂਰਾਂ ਦੀ ਵਾਰੀ ਆ। ਇੱਧਰ ਨਹੀਂ ਜਾਣਾ, ਥੱਲੇ ਜਾਣਾ। ਥੱਲੇ ਜਾਣਾ, ਥੱਲੇ।
ਅੰਬਰ, ਆਹ ਆਪਣਾ ਬੁਲਟ ਆ ਤੇ ਉਹ ਆਪਣੀ ਗੱਡੀ ਆ, ਉਹ ਆਪਣਾ ਟਰੈਕਟਰ ਆ ਤੇ ਉਹ ਆਪਣੀ ਮੰਮੀ।
ਤੇ ਆਹ ਜਿਹਨੂੰ ਸੁੰਘਣ ਡਈ ਆ, ਇਹ ਗੁਰਲਾਲ ਦੀ ਬਲੈਣ। ਲੈ ਕੇ ਜਾ ਇਹਨੂੰ ਥੱਲੇ, ਉਹਨੂੰ ਆਪਾਂ ਨੂਰਾਂ ਨੂੰ ਛੱਡਣਾ। ਚੱਲ ਅੰਬਰ, ਚੱਲ ਥੱਲੇ, ਚੱਲ ਥੱਲੇ। ਏ ਮੰਮੀ ਆ ਗਈ। ਕਿੱਧਰ ਨੂੰ ਧੌਣਾਂ ਮਾਰਦੀ ਆ ਵੇਖ। ਵਾੜ ਦੇ ਇਹਨੂੰ ਅੰਦਰ। ਚੱਲ, ਚੱਲ। ਆ ਨੂਰਾਂ ਨੂੰ ਛੱਡਣਾ ਭਈ, ਅਸੀਂ ਆਪਦੀ ਨੂਰਾਂ ਨੂੰ ਛੱਡਣਾ। ਆ ਜਾ ਨੂਰਾਂ, ਆ ਜਾ। ਹੁਣ ਉਹ ਉਹਨੂੰ ਦੰਦੀਆਂ ਵੱਢਦੀ ਓ। ਕੋਈ ਨੀ, ਠੰਡਾ ਪੀਉਨੇ ਆ। ਚੱਲ। ਪਾਣੀ ਪੀ ਲਾ ਪਹਿਲਾਂ, ਚੱਲ। ਗੰਦਾ ਨਹੀਂ ਆ, ਮੈਂ ਹੁਣੇ ਦੂਜੀ ਨੂੰ ਪਿਆਇਆ, ਹੁਣ ਇਹ ਪੀਣ ਲੱਗ ਪਈ ਆ। ਵੀ ਮੇਰੇ ਹੁੰਦੇ ਅੰਬਰ ਕਿਵੇਂ ਤਾਂਹ ਚੜ੍ਹ ਜੇ, ਮੇਰੇ ਵਾਲੀ ਗੱਦੀ ਇਹ ਕੋਈ ਵੀ ਨਹੀਂ ਲੈ ਸਕਦਾ, ਹਨਾ? ਉਹ ਆਂਹਦੀ ਮੇਰੇ ਵਾਲੀ ਗੱਦੀ ਕੋਈ ਵੀ ਨਹੀਂ ਲੈ ਸਕਦਾ, ਅੰਬਰ ਵੀ ਨਹੀਂ ਲੈ ਸਕਦਾ। ਜਿੱਥੇ ਆਂਹਦੀ ਮੈਂ ਖਲੋ ਜਾਣਾ, ਉੱਥੇ ਮੈਂ ਹੀ ਖਲੋਣਾ, ਹਨਾ? ਤੇ ਗੱਲ ਵੀ ਸਹੀ ਆ। ਨੂਰਾਂ ਨੂਰਾਂ ਹੀ ਆ, ਹਨਾ? ਸਾਰੀਆਂ ਚੀਜ਼ਾਂ ਵੇਖ ਕੇ ਆਊਗੀ ਜਿੱਧਰੋਂ ਜਿੱਧਰੋਂ ਉਹ ਹੋ ਕੇ ਆਈ ਆ।
ਵਾਕਈ ਗੁਰੂਆ।
ਤੇ ਮੇਰੇ ਵੀਰ ਨਾ, ਓਏ ਇਹ ਕੀ ਖਾ ਗਈ ਆ? ਓ ਚੱਲ ਚੱਲ, ਮਸਾਲਾ ਖਾ ਗਈ ਓ। ਚੱਲ ਇਹਨੂੰ ਉੱਧਰ ਕਰ, ਇਹਨੇ ਖਾ ਜਾਣਾ ਸਾਰਾ ਕੁਝ। ਚੱਲ ਨੂਰਾਂ ਥੱਲੇ। ਉਹ ਲੈ ਉਹਨੇ ਮੰਮੀ ਦੀ ਆਵਾਜ਼ ਆ ਗਈ। ਥੱਲੇ ਭੱਜ ਜਾਣ। ਬਸ, ਬਸ, ਬਸ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਹੋ ਗਈ ਹੁਣ।